ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਇਹ ਆਪਣੇ ਸਦਾ ਬਹਾਰ ਦੇ ਫੁੱਲ ਦਾ ਬੂਟਾ ਹੈਗਾ, ਦੇਖੋ ਤੁਸੀਂ ਦੇਖ ਸਕਦੇ ਹੋ। ਇਹ ਜੀ ਆਪਾਂ ਇਸ ਟਾਹਣੀ ਨੂੰ ਇਸ ਤਰੀਕੇ ਦੇ ਨਾਲ ਕਲਮ ਦੀ ਤਰ੍ਹਾਂ ਵੀ ਲਗਾ ਸਕਦੇ ਹਾਂਗੇ। ਇਹਦਾ ਬੂਟਾ ਵੀ ਆਉਂਦਾ, ਉਹ ਵੀ ਲਗਾ ਸਕਦੇ ਹੋਗੇ। ਇਹ ਇਸ ਤੋਂ ਵੀ ਲੇਕਿਨ ਚੱਲ ਪਵੇਗਾ। ਦੇਖੋ ਤੁਸੀਂ, ਆਪਾਂ ਇਸ ਨੂੰ ਲਗਾਉਣ ਲੱਗੇ ਹਾਂ। ਜ਼ਿਆਦਾ ਡੂੰਘਾ ਵੀ ਲਗਾਉਣ ਦੀ ਜ਼ਰੂਰਤ ਨਹੀਂ ਇਹਨੂੰ। ਆਪਣਾ ਸੈਕਿੰਡ ਬੂਟਾ ਆ ਗਿਆ। ਇਹ ਦੇਖੋ, ਇਹ ਜਿੱਦਾਂ ਇੱਥੋਂ ਟੁੱਟ ਰਹੇਗਾ, ਇਸ ਨੂੰ ਵੀ ਆਪਾਂ ਇਦਾਂ ਹੀ ਗੱਡ ਕੇ ਲਗਾ ਸਕਦੇ ਹਾਂ ਧਰਤੀ ਦੇ ਵਿੱਚ, ਇਹ ਵੀ ਹੋ ਜਾਵੇਗਾ।